ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, 5 ਮੀਟਰ ਆਲ ਓਵਰ ਸੂਟ ਰਹੇਗਾ। ਫਰੰਟ ਦੇ ਉੱਪਰ ਫੁੱਲ ਵਰਕ ਆਏਗਾ, ਫੋਰ ਸਾਈਡ ਵਰਕ ਰਹੇਗਾ, ਦੁਪੱਟੇ ਦੇ ਉੱਪਰ ਚਨੌਨ ਦਾ ਦੁਪੱਟਾ ਰਹੇਗਾ। ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਪ ਦੇ, ਉੱਪਰ ਗੋਟਾ ਪੱਤੀ ਦਾ ਵਰਕ ਹੈ, ਨਾਲ ਹੈਵੀ ਦੁਪੱਟੇ ਆਉਣਗੇ ਫੋਰ ਸਾਈਡ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹ ਵਾਲੇ ਸੂਟ ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਇਹਨਾਂ ਦੇ ਪਲੇਨ ਬਾਟਮ ਰਹੇਗੀ, ਨਾਲ ਚਨੌਨ ਦਾ ਦੁਪੱਟਾ ਰਹੇਗਾ ਤੇ ਇਹਨਾਂ ਦੇ ਉੱਪਰ ਵੀ ਹੈਂਡ ਵਰਕ ਹੈ। ਕਲਰ ਆਪਸ਼ਨ ਇਹਦੇ ਵਿੱਚ ਆਪਾਂ ਬਹੁਤ ਸਾਰੀ ਲੈ ਕੇ ਆਏ ਆ। ਕੋਈ ਵੀ ਸੂਟ ਤੁਸੀਂ ਇਹਨਾਂ 'ਚੋਂ ਆਰਡਰ ਕਰ ਸਕਦੇ ਹੋ। ਤੇ ਅਗਲੇ ਸੂਟ ਰਹਿਣਗੇ ਜੀ ਕਰੇਪ ਦੇ, ਕਰੇਪ ਸਿਲਕ ਦੇ ਰਹਿਣਗੇ ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ। ਕਲਰ ਆਪਸ਼ਨ ਆਪਾਂ ਦਿੱਤੀ ਹੋਈ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਸਲੀਵਸ ਵਰਕ, ਬਾਟਮ ਵਰਕ ਆਏਗਾ, ਨਾਲ ਸੈਮੀ ਚਨੌਨ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਹੈ। ਇਹ ਵਾਲੇ ਸ਼ਿਮਰ ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਸ਼ਿਮਰ ਦੇ, ਟੋਟਲੀ ਹੈਂਡ ਵਰਕ ਹੈ, ਨਾਲ ਪਲੇਨ ਬਾਟਮ ਆਏਗੀ। ਇਹ ਵਾਲੇ ਵੈਲਵਟ ਦੇ ਸੂਟ ਨੇ। ਇਸ ਵੀਡੀਓ ਦੇ ਵਿੱਚ ਆਪਾਂ ਸਾਰੇ ਹੀ ਕਢਾਈਆਂ ਵਾਲੇ ਸੂਟ ਲੈ ਕੇ ਆਏ ਹਾਂ। ਇਹ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਸਿਲਕ ਦੀ, ਇਹਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ ਹੈ। ਇਹ ਵਾਲਾ ਸ਼ਿਮਰ ਦੇ ਵਿੱਚ ਸੂਟ ਰਹੇਗਾ ਤੇ ਮਿਰਰ ਵਰਕ ਵਾਲਾ ਸੂਟ ਹੈ ਨਾਲ। ਇਹ ਵਾਲੇ ਸੂਟ ਪਿਓਰ ਕਰੇਪ ਦੇ ਵਿੱਚ ਰਹਿਣਗੇ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਦੀ ਰੇਂਜ 4 ਤੋਂ 5000 ਦੇ ਵਿੱਚ ਵਿੱਚ ਰਹੇਗੀ ਤੇ ਕਿਸੇ ਵੀ ਕਲਰ ਦੇ ਉੱਤੇ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਪਸ਼ਮੀਨਾ ਦੇ, ਨਾਲ ਇਹਨਾਂ ਦੇ ਸ਼ਾਲ ਬਣੇ ਹੋਏ ਆ ਤੇ ਨਾਲ ਇਹਨਾਂ ਦੇ ਬਾਟਮ ਦੇ ਵੀ ਸੇਮ ਡਿਜ਼ਾਈਨ ਆਏਗਾ। ਜਿਹੜੀ ਆਪਾਂ ਫਸਟ ਪਿਕ ਲਗਾਈ ਹੈ, ਉਹਦੇ ਉੱਤੇ ਸੇਮ ਡਿਜ਼ਾਈਨ ਮਿਲੇਗਾ ਤੁਹਾਨੂੰ ਸਾਰੇ ਸੂਟਾਂ ਦਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ।